ਵਿਚਾਰ ਚ ਰਵਾਂ। ਸੁਖਮਨੀ ਸਾਹਿਬ ਪੜ੍ਹਦੇ ਹੋ, 16 ਅਸ਼ਟਪਦੀਆਂ ਤੋਂ ਬਾਅਦ ਸ਼ਲੋਕ ਪੜ੍ਹਦੇ ਹੋ। ਕਿਹੜਾ ਸ਼ਲੋਕ ਹੈ ਜੀ? ਆਦ, ਗੱਜ ਕੇ ਬੋਲ ਦਿਓ। ਇਹ ਕਿਹਦਾ ਉਚਾਰਿਆ? 16 ਅਸ਼ਟਪਦੀਆਂ ਸ਼ਹੀਦਾਂ ਦੇ ਸਰਤਾਜ ਨੇ ਉਚਾਰਨ ਕੀਤੀਆਂ ਸੀ ਉਸ ਵੇਲੇ ਜਦੋਂ ਬਾਬਾ ਜੀ ਨੂੰ ਮਿਲਣ ਵਾਸਤੇ ਗਏ। 16 ਦੀਆਂ 16 ਅਸ਼ਟਪਦੀਆਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਸੁਣਾਈਆਂ। ਬਾਬਾ ਜੀ ਇੰਨੇ ਪ੍ਰਸੰਨ ਹੋਏ ਬਹੁਤ ਜ਼ਿਆਦਾ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਬਾਬਾ ਜੀ ਤੁਸੀਂ ਵੀ ਸੋਹਣੇ ਮੁਖਾਰਬਿੰਦ ਚੋਂ ਕੁਝ ਉਚਾਰ ਦਿਓ। ਬਾਬਾ ਜੀ ਕਹਿੰਦੇ, ਅਸੀਂ ਕੀ ਉਚਾਰ ਸਕਦੇ ਹਾਂ? ਅਸੀਂ ਤੇ ਆਪਣੇ ਗੁਰੂ ਪਿਤਾ ਦੀ ਬਾਣੀ ਉਚਾਰ ਸਕਦੇ ਹਾਂ। ਜਿੱਥੇ ਮੇਰੇ ਬਾਬੇ ਨਾਨਕ ਨੇ ਮੁਖ ਚੋਂ ਫਰਮਾਇਆ, ਆਦਿ ਸੱਚ ਜੁਗਾਦ ਸੱਚ ਹੈ ਭੀ ਨਾਨਕ ਹੋਸੀ ਭੀ ਉੱਥੇ ਫਿਰ 16 ਅਸ਼ਟਪਦੀਆਂ ਤੋਂ ਬਾਅਦ ਸ਼ਲੋਕ ਆਦਿ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਇਹ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਦੇ ਸੋਹਣੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਗਿਆ।
ਸੱਚ, ਸੱਚ। ਸੱਚ।
ਤੇ ਹੁਣ ਵੀ ਕਹੋਗੇ ਅਸੀਂ ਬਾਬਾ ਸ਼੍ਰੀ ਚੰਦ ਨੂੰ ਨਹੀਂ ਮੰਨਣ ਵਾਲੇ, ਕਿਉਂ ਕਹਿਣੇ? ਕਰਤਾਰਪੁਰ ਸਾਹਿਬ ਆਏ ਮਹਾਰਾਜ ਉਦਾਸੀਆਂ ਕਰਕੇ, ਭਗਵੇਂ ਰੰਗ ਦਾ ਬਾਣਾ ਸੀ ਬਾਬੇ ਨਾਨਕ ਦੇ ਗਲ ਵਿੱਚ। ਮਹਾਰਾਜ ਨੇ ਉਹ ਬਾਣਾ ਲਾਹ ਕੇ ਆਪਣੇ ਪੁੱਤ ਬਾਬੇ ਸ਼੍ਰੀ ਚੰਦ ਦੇ ਗਲ ਵਿੱਚ ਪਾਇਆ ਸੀ। ਇਤਿਹਾਸ ਸਾਗਰ ਆ।